ਜੀ ਦੋਸਤੋ, ਆਪਾਂ ਅੱਜ ਗੱਲ ਕਰ ਰਹੇ ਹਾਂ ਜੀ ਕਿ ਆਸਟ੍ਰੇਲੀਆ ਤੋਂ ਸਾਰਿਆਂ ਨੂੰ ਸਬਕ ਸਿੱਖਣ ਦੀ ਲੋੜ। ਆਸਟ੍ਰੇਲੀਆ ਦੇ ਵਿੱਚ ਜਿਹੜਾ ਉੱਥੋਂ ਦੀ ਸਰਕਾਰ ਨੇ, ਸਦਨ ਨੇ, ਸੈਨੇਟ ਨੇ ਜੋ ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਆ, ਉਹਨਾਂ ਦੇ ਸੋਸ਼ਲ ਮੀਡੀਆ ਵਰਤਣ ਤੇ ਪਾਬੰਦੀ ਲਾਈ ਆ ਔਰ ਉਹ ਬਿੱਲ ਪਾਸ ਕਰ ਦਿੱਤਾ ਗਿਆ। ਇਸ ਤਰ੍ਹਾਂ ਪਾਬੰਦੀ ਲੱਗਣ ਵਾਲਾ ਦੁਨੀਆ ਦਾ ਪਹਿਲਾ ਦੇਸ਼ ਬਣਿਆ ਆਸਟ੍ਰੇਲੀਆ, ਜਿੱਥੇ ਸੋਲਾਂ ਸਾਲ ਦੀ ਘੱਟ ਉਮਰ ਦੇ ਬੱਚੇ ਜਿਹੜੇ ਆ ਉਹ ਸੋਸ਼ਲ ਮੀਡੀਆ ਦੀ ਵਰਤੋਂ ਨਹੀਂ ਕਰ ਸਕਣਗੇ, ਜੋ ਇੱਕ ਚੰਗਾ ਫੈਸਲਾ। ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਕਿ ਭਾਰਤ ਦੇ ਸਦਨ ਵਿੱਚ ਬੀਤੇ ਦਿਨ ਸੋਸ਼ਲ ਮੀਡੀਆ ਤੇ ਪਰੋਸੀ ਜਾ ਰਹੀ ਅਸ਼ਲੀਲ ਅਸ਼ੀਸ਼ ਜਿਹੜੀਆਂ ਵੀ ਕੁਛ ਇਤਰਾਜ਼ਯੋਗ ਵੀਡੀਓਜ਼ ਹੈਗੀਆਂ, ਉਹਨਾਂ ਸਮੱਗਰੀ ਨੂੰ ਰੋਕਣ ਲਈ ਚਰਚਾ ਕਰਦੇ ਹੋਏ ਕਾਨੂੰਨ ਵਿੱਚ ਹੋਰ ਸਖਤੀ ਲਿਆਉਣ ਦੀ ਗੱਲ ਆਖੀ ਗਈ ਸੀ। ਸੋਸ਼ਲ ਮੀਡੀਏ ਤੇ ਜਿਹੜਾ ਜਾਲ ਵਿੱਚ ਛੋਟੀ ਉਮਰ ਜਾਂ ਛੋਟੇ ਬੱਚੇ ਜਿਹੜੇ ਆ ਉਹ ਫਸਦੇ ਜਾ ਰਹੇ ਨੇ। ਖਾਸ ਕਰਕੇ ਆਪਾਂ ਦੇਖਦੇ ਹਾਂ ਛੋਟੇ ਛੋਟੇ ਬੱਚੇ ਵੀ ਫੋਨ ਦੇ ਆਦੀ ਹੋ ਗਏ ਆ। ਜਿੱਥੇ ਆਸਟ੍ਰੇਲੀਆ ਦੇ ਵਰਗੇ ਦੇਸ਼ ਕਾਨੂੰਨ ਵਰਗੇ ਕਾਨੂੰਨਾਂ ਦੀ ਲੋੜ ਆ, ਤੇ ਫਿਰ ਸਾਨੂੰ ਕਿਉਂ ਨਹੀਂ ਜੇ ਆਸਟ੍ਰੇਲੀਆ ਵਰਗੇ ਦੇਸ਼ ਦੇ ਵਿੱਚ ਵੀ ਇਹਨਾਂ ਕਾਨੂੰਨਾਂ ਦੀ ਲੋੜ ਆ, ਜਿਹਨੂੰ ਅਸੀਂ ਪੱਛਮੀ ਸੱਭਿਅਤਾ ਆਖਦੇ ਆ ਯਾਰ, ਉਹਨਾਂ ਲੋਕਾਂ ਨੂੰ ਇਸ ਦੀ ਲੋੜ ਪੈ ਗਈ। ਸਾਡਾ ਤਾਂ ਸੱਭਿਆਚਾਰ ਹੀ ਟੋਟਲ ਵੱਖਰਾ ਸੀ। ਸਾਡਾ ਤਾਂ ਰਹਿਣਾ, ਖਾਣਾ, ਪੀਣਾ, ਪਰੋਸਣਾ ਹੀ ਸਾਡੀ ਸੱਭਿਅਤਾ ਹੋ ਰਿਹਾ। ਸਾਡੇ ਵਿੱਚ ਤੇ ਇੱਜ਼ਤ, ਔਰਤ ਦਾ ਸਤਿਕਾਰ, ਮਰਦ ਦਾ ਸਤਿਕਾਰ, ਬਜ਼ੁਰਗਾਂ ਦਾ ਸਤਿਕਾਰ, ਪਰਿਵਾਰ ਦਾ ਸਤਿਕਾਰ, ਆਂਢੀਆਂ ਗੁਆਂਢੀਆਂ ਦਾ ਸਤਿਕਾਰ, ਚਾਚੇ ਤਾਇਆਂ ਦਾ ਸਤਿਕਾਰ। ਸਾਡੀ ਤਾਂ ਟੋਟਲ ਸੱਭਿਅਤਾ ਜਿਹੜੀ ਆ ਉਹਨਾਂ ਨਾਲੋਂ ਵੱਖਰੀ ਆ। ਜੇ ਉਹਨਾਂ ਲੋਕਾਂ ਨੂੰ ਲੋੜ ਆ, ਸਾਨੂੰ ਤਾਂ ਬਹੁਤ ਜ਼ਿਆਦਾ ਲੋੜ ਆ। ਸਾਡੀ ਸੱਭਿਅਤਾ 'ਤੇ ਬਹੁਤ ਵੱਡਾ ਡਾਕਾ ਮਾਰਿਆ ਜਾ ਰਿਹਾ। ਇਹ ਗੱਲ ਵੀ ਜਿਹੜੀ ਆ ਉਹ ਨੋਟ ਕਰਨ ਵਾਲੀ ਹੈ, ਜਿਸ ਵਿੱਚ ਬੱਚੇ ਦੇ ਮਾਂ-ਬਾਪ ਦੀ ਜ਼ਿੰਮੇਵਾਰੀ ਤੈਅ ਕਰ ਦਿੱਤੀ ਗਈ ਹੈ ਔਰ ਭਾਰੀ ਜੁਰਮਾਨਾ ਤਾਂ ਸਜ਼ਾ ਜਿਹੜਾ ਨਾ ਉਹ ਬੱਚੇ ਦੇ ਮਾਂ-ਬਾਪ ਨੂੰ ਵੀ ਹੋਵੇਗਾ ਆਸਟ੍ਰੇਲੀਆ ਦੇ ਵਿੱਚ। ਸੋਸ਼ਲ ਮੀਡੀਆ ਨੇ ਨੌਜਵਾਨਾਂ ਦੇ ਇੱਕ ਨਵਾਂ ਜਿਹੜਾ ਪਾਣ ਚੜ੍ਹਾ ਦਿੱਤੀ ਸੀ ਕਿ ਉਹ ਸਿਰਫ ਟਿਕਟੋਕ, ਫੇਸਬੁੱਕ, ਇੰਸਟਾਗ੍ਰਾਮ ਅਤੇ ਜਿਹੜੇ ਕੋਈ ਸਨੈਪਚੈਟ ਜਾਂ ਕੋਈ ਹੋਰ ਚੀਜ਼ਾਂ, ਉਹਨੂੰ ਆਪਣੀ ਦੁਨੀਆ ਸਮਝਣ ਲੱਗ ਗਏ ਬੱਚੇ।
ਕੋਈ ਵੀ ਤਕਨੀਕ ਫਿਰ ਹੀ ਮਨੁੱਖ ਲਈ ਉਨੀ ਹੀ ਇਕਾਗਰ ਸਥਿਤ ਹੁੰਦੀ ਹੈ ਜੇਕਰ ਉਸ ਦੀ ਵਰਤੋਂ ਲੋੜ ਅਨੁਸਾਰ ਹੋਵੇ ਔਰ ਸੋਚ ਸਮਝ ਕੇ ਹੋਵੇ। ਕਿਸੇ ਵੀ ਚੀਜ਼ ਦੀ ਵਰਤੋਂ ਲੋੜ ਤੋਂ ਜ਼ਿਆਦਾ ਹੋਵੇ ਨਾ, ਉਹ ਤੁਹਾਨੂੰ ਨੁਕਸਾਨਦੇਹ ਕਰਦੀ। ਸਿਆਣੇ ਤਾਂ ਕਹਿੰਦੇ ਹੁੰਦੇ ਸੀ, ਲੋੜ ਤੋਂ ਵੱਧ ਕਿਸੇ ਦੇ ਘਰੇ ਮਿਲਣ ਜਾਣ ਲੱਗ ਪਈਏ ਨਾ, ਤੇ ਇੱਜ਼ਤ ਘੱਟ ਜਾਂਦੀ ਹੈ। ਅੰਨ੍ਹੇਵਾਹ ਕੀਤੀ ਗਈ ਤਕਨੀਕ ਦੀ ਵਰਤੋਂ ਮਨੁੱਖ ਨੂੰ ਗੁਲਾਮ ਬਣਾ ਦਿੰਦੀ ਹੈ। ਛੋਟੇ ਬੱਚੇ ਮੋਬਾਈਲ 'ਤੇ ਗੁਲਾਮ ਹੋ ਚੁੱਕੇ ਆ। ਨਾ ਫੋਨ ਤੋਂ ਬਿਨਾਂ ਕੰਮ ਕਰਦੇ ਨੇ ਅਤੇ ਨਾ ਹੀ ਰੋਟੀ ਖਾਂਦੇ ਨੇ। ਬਾਥਰੂਮ ਵਿੱਚ ਜਾਣ ਵੇਲੇ ਵੀ ਉਹਨਾਂ ਨੂੰ ਫੋਨ ਚਾਹੀਦਾ ਹੱਥ ਵਿੱਚ। ਆਸਟ੍ਰੇਲੀਆ ਦਾ ਬੱਚਿਆਂ 'ਤੇ ਸੋਸ਼ਲ ਮੀਡੀਆ ਦਾ ਪ੍ਰਭਾਵ ਘਟਾਉਣ ਲਈ ਉੱਥੋਂ ਦੀ ਸਰਕਾਰ ਦਾ ਜਿਹੜਾ ਫੈਸਲਾ ਉਹ ਸ਼ਲਾਘਾਯੋਗ ਹੈ। ਭਾਰਤ ਨੂੰ ਅਜਿਹੇ ਫੈਸਲਿਆਂ ਦੀ ਸਖਤ ਜ਼ਰੂਰਤ ਹੈ ਤਾਂ ਜੋ ਬੱਚਿਆਂ ਨੂੰ ਮੋਬਾਇਲ ਫੋਨ ਤੋਂ ਗੁਲਾਮੀ ਦਾ ਜਿਹੜਾ ਛੁਟਕਾਰਾ ਉਹ ਦਵਾਇਆ ਜਾ ਸਕੇ। ਮੇਰੀ ਅਪੀਲ ਹੈ ਭਾਰਤ ਸਰਕਾਰ ਨੂੰ ਕਿ ਭਾਰਤ ਦੇ ਵਿੱਚ ਵੀ ਇਹੋ ਜਿਹਾ ਕੋਈ ਕਾਨੂੰਨ ਬਣਾਇਆ ਜਾਵੇ ਜਿਹੜਾ ਬੱਚਿਆਂ ਦਾ ਫੋਨ ਤੋਂ ਛੁਟਕਾਰਾ ਕਰਾਇਆ ਜਾ ਸਕੇ। ਸੋ ਜੇ ਆਸਟ੍ਰੇਲੀਆ ਦੁਨੀਆ ਦੇ ਵਿੱਚ ਪਹਿਲਾ ਦੇਸ਼ ਬਣ ਸਕਦਾ ਤਾਂ ਭਾਰਤ ਦੂਜਾ ਦੇਸ਼ ਕਿਉਂ ਨਹੀਂ ਬਣ ਸਕਦਾ? ਸੋ ਸੋਚਣਾ ਪਊਗਾ, ਇਹਦੇ 'ਤੇ ਵਿਚਾਰ ਕਰਨੀ ਪਊਗੀ। ਅਤੇ ਆਪਾਂ ਇੱਕ ਬ੍ਰੇਕ ਲੈਂਦੇ ਹਾਂ ਅਤੇ ਬ੍ਰੇਕ ਤੋਂ ਬਾਅਦ ਦੁਬਾਰਾ ਸਾਂਝ ਪਾਉਂਦੇ ਹਾਂ।